ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਪਤਾ ਹੀ ਹੈ ਡੇਰੇ ਸੱਚੇ ਸੌਦੇ ਪਹੁੰਚੇ ਹੋਏ ਆ। ਇਹ ਸੋਨਾ ਵੀਰ ਹੈ ਕੋਟ ਭਾਈ ਬਖਤੂ ਤੋਂ, ਇਹ ਇਹਨੇ ਲਿਆਂਦਾ ਨਵਾਂ ਟਰੈਕਟਰ। ਸਭ ਤੋਂ ਪਹਿਲਾਂ ਤਾਂ ਆਪਾਂ ਇਹਨੂੰ ਵਧਾਈਆਂ ਦਿੰਦੇ ਆ। ਸੋਨੇ ਬਾਈ, ਬਹੁਤ ਬਹੁਤ ਵਧਾਈਆਂ ਤੈਨੂੰ ਨਵੇਂ ਟਰੈਕਟਰ ਦੀਆਂ।
ਬਾਈ ਸੋਨੂੰ ਵੀ ਵਧਾਈਆਂ ਜੀ, ਸੋਨੂੰ ਵੀ।
ਨਵਾਂ ਟਰੈਕਟਰ ਤੈਨੂੰ ਵਫਾ ਕਰੇ ਬਾਈ, ਵਧੀਆ ਚੱਲੇ ਕਹਿੰਦੇ ਆ। ਤੇ ਪਹਿਲਾਂ ਤੇਰੇ ਕੋਲੇ ਦੂਜਾ ਹੁੰਦਾ ਸੀ ਵੀਰੇ, ਆਹ ਨਵਾਂ ਕਾਹਤੋਂ ਲੈ ਲਿਆ?
ਇਹ ਤਾਂ ਅੜੀ ਸੀ ਯਾਰ, ਅੜੀ ਚ ਲੈ ਲਿਆ, ਅੜੀ ਹੋ ਗਈ ਸੀ, ਪਿੰਡ 'ਚ ਹੀ ਹੋ ਜਾਂਦੀ ਹੈ ਫਿਰ।
ਅੜੀ ਹੋ ਗਈ ਸੀ, ਪਿੰਡ 'ਚ ਹੋ ਗਈ ਸੀ ਕਿਤੇ। ਲੈ ਬਾਈ, ਕਹਿੰਦਾ ਅੜੀ ਹੋ ਗਈ ਸੀ, ਅੜੀ 'ਚ ਲੈ ਲਿਆ। ਕੀ ਕਹਿਤਾ ਸੀ ਤੈਨੂੰ ਉਹਨਾਂ ਨੇ?
ਹਾਂ, ਕਹਿਣਾ ਤਾਂ ਕੀ ਆ, ਕਹਿੰਦਾ ਜੇ ਤੂੰ ਟਰੈਕਟਰ ਨਹੀਂ ਲਿਆ ਸਕਦਾ, ਟਰੈਕਟਰ ਲਿਆ, ਆਪਾਂ ਲਿਆਂਦਾ। ਉਦੋਂ ਬਾਅਦ ਮਿੰਟੂ ਜਾਖਲ ਦਾ ਡੈਕ ਲਵਾਇਆ ਬਾਈ, ਬਹੁਤ ਸਿਰਾ ਮਿੰਟੂ ਜਾਖਲ ਦਾ ਡੈਕ ਆ, ਆਪਣੇ ਅਮਰਤ ਭਰਾ ਨੇ ਲਵਾਇਆ ਚਾਂਦਪੁਰੇ ਵਾਲੇ ਨੇ, ਠੀਕ ਹੈ।
ਉਹ ਤੈਨੂੰ ਅੱਛਾ ਅੱਛਾ
ਉਹ ਭਰਾ ਨੂੰ ਵੱਧ ਤੋਂ ਵੱਧ ਫੋਲੋ ਕਰਨਾ, ਬਹੁਤ ਘੈਂਟ ਡੈਕ ਲਾਉਂਦਾ, ਪੂਰਾ ਸਿਰਾ ਡੈਕ ਲਾਉਂਦਾ, ਆਪਣੇ ਟਰੈਕਟਰ ਤੇ ਲੱਗਿਆ। ਚਲੋ ਮੰਤਰੀ ਅੱਗੇ
ਚਲੋ। ਤੇ ਅੜੀ ਨੂੰ ਐ ਕਹਿਤਾ ਸੀ ਤੇ ਇਹਨੂੰ ਕਿਸੇ ਨੇ, ਕਹਿੰਦਾ ਜੇ ਤੂੰ ਚਾਂਦਪੁਰੇ ਵਾਲਿਆਂ ਨਾਲ ਸੇਵਾ ਤੇ ਜਾਂਦਾ, ਕਹਿੰਦਾ ਫਿਰ ਚਾਂਦਪੁਰੇ ਵਾਲਿਆਂ ਵਰਗੇ ਟਰੈਕਟਰ ਲੈ ਕੇ ਦਿਖਾ, ਹਨਾ? ਐਂ ਕਿਹਾ ਸੀ।
ਆਪਾਂ ਲਿਆਂਦਾ, ਉਹ ਖੜਾ ਸਾਰਾ ਕੁਝ ਚਾਂਦਪੁਰੇ ਨਾਲ ਦਾ ਹੀ ਹੈ।
ਇਹ ਕਹਿੰਦਾ ਮੈਂ ਉਹਨਾਂ ਦੇ ਨਾਲ ਦਾ ਹੀ ਕਰਕੇ ਦਿਖਾਉਣਾ, ਕਹਿੰਦਾ ਤੁਹਾਨੂੰ ਹੈ।
ਆਪਾਂ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇ ਆਪਣੇ ਚੈਨਲ ਨੂੰ ਬਾਈ ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ YouTube ਵਾਲੇ ਪੇਜ ਨੂੰ ਵੀ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਬਾਈ।
ਧੰਨਵਾਦ।
ਧੰਨਵਾਦ ਜੀ। ਵਧਾਈਆਂ ਵੀ ਦਿਓ ਆਪਣੇ ਵੀਰ ਨੂੰ ਕਮੈਂਟਾਂ ਦੇ ਵਿੱਚ।
ਠੀਕ ਹੈ।